ਬਾਸਮਤੀ ਮਹਿਕਦੀ, ਸੱਚੀ ਮਹਿਕਦੀ ਆ।
ਤੂੰ ਆਪਣਾ ਹਿਸਾਬ ਕਿਤਾਬ ਦੱਸ।
ਮੈਂ ਆਪਣਾ ਦੱਸਾਂ?
ਹਾਂਜੀ ਹਾਂਜੀ।
ਮੈਂ ਕਿਹਾ ਜੀ ਮੈਂ ਤਾਂ ਉਦਾਂ ਹੀ ਆ।
ਹੈਂ?
ਮੈਂ ਤਾਂ ਉਦਾਂ ਹੀ ਆ।
ਤੁਸੀਂ ਪੇਸ਼ ਹੋਵੋ।
ਕਾਤੀ?
ਅਸੀਂ ਵੀ ਹਜੇ
ਓਏ ਮਰ ਜਣਿਆ, ਮੈਂ ਏਦਾਂ ਦੇ ਕੰਮ ਨਹੀਂ ਕਰਦੀ।
ਹੈਂ?
ਮੈਂ ਏਦਾਂ ਦੇ ਕੰਮ ਨਹੀਂ ਕਰਦੀ।
ਗਾਣੇ ਵਾਲੀ?
ਹਾਂਜੀ।
ਕਿੰਨੇ ਗਾਣੇ ਦਾ?
ਮੈਂ ਕਿਹਾ ਇੱਕ ਗਾਣੇ ਦਾ ਇੱਕ ਹਜ਼ਾਰ,
ਹਾਂ, ਤੇਰੇ ਸਦਕੇ। ਦੋ ਗਾਣਿਆਂ ਦਾ?
ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ।
ਹਾਏ ਹਾਏ, ਤਿੰਨਾਂ ਦਾ? ਚੌਂ ਦਾ? ਇਹ ਪੌਣੇ ਪੰਜਾਂ ਦਾ?
ਅੱਗੇ ਨਹੀਂ ਆਉਂਦੀ ਅੰਗਰੇਜ਼ੀ।
ਅੰਗਰੇਜ਼ੀ ਪੌਣੇ ਪੰਜਾਂ ਦੀ ਤਾਂ ਫਸੀ ਨਹੀਂ ਬੋਲੋ ਅੰਗਰੇਜ਼ੀ। ਇਹ ਇਹ ਇੱਕ ਗਾਣੇ ਦਾ?
ਇੱਕ ਹਜ਼ਾਰ,
ਹਾਂ, ਹੁਣ ਆਏ ਲਾਈਨ ਪਰ। ਦੋ ਗਾਣਿਆਂ ਦਾ?
ਦੋ ਹਜ਼ਾਰ, ਤਿੰਨ ਹਜ਼ਾਰ।
ਤਿੰਨਾਂ ਦਾ? ਇਹ ਸਾਰੀ ਰਾਤ ਦਾ?
ਮਰ ਜਾਣੇ, ਸਾਰੀ ਰਾਤ ਦਾ ਠੇਕਾ ਨਹੀਂ ਕਰਦੀ ਮੈਂ।
ਅੱਛਾ, ਤੂੰ ਸਾਰੀ ਰਾਤ ਦਾ ਠੇਕਾ ਨਹੀਂ?
ਨਹੀਂ, ਦੋ ਤਿੰਨ ਘੰਟੇ ਦਾ ਪ੍ਰੋਗਰਾਮ ਹੁੰਦਾ ਆ।
ਅੱਛਾ, ਤੁਹਾਡਾ
ਮੈਨੂੰ ਛੇ ਵਜੇ ਦਾ ਟਾਈਮ ਦਿੱਤਾ ਸੀ, ਇਹਨਾਂ ਨੇ ਅੱਠ ਵਜੇ ਲਾਇਆ।
ਅੱਛਾ।
ਹਾਂਜੀ, ਲੈ ਇੱਥੇ ਲੇਟ ਹੋ ਗਈ।
ਗਾਣੇ ਵਾਲੀ?
ਮੈਂ ਘੰਟਾ ਐਡਵਾਂਸ ਆਉਂਦੀ ਹੁੰਦੀ ਆ।
ਇਹ ਗਾਣਾ ਇਦਾਂ ਦਾ ਹੋਣਾ।
ਮੈਂ ਕਿਹਾ ਕਿੱਦਾਂ ਦਾ?
ਅੱਜ ਦਾਤਿਆਂ ਦਾ ਲੱਗਿਆ ਮੇਲਾ।
ਦਾਤਿਆਂ ਦਾ ਲੱਗਿਆ ਮੇਲਾ।
ਪਿੰਡ ਵਾਲਿਆਂ ਨੇ ਦਿੱਤੀ ਸੁਖਣਾ।
ਪਿੰਡ ਵਾਲਿਆਂ ਨੇ ਸੁੱਖਣਾ ਦਿੱਤੀ ਉਹ ਆ।
ਮੇਲੇ ਨੂੰ ਚਾਰ ਚੰਨ ਲੱਗ ਜਾਣ।
ਚਾਰ ਚੰਨ ਲੱਗ ਜਾਣ, ਲੱਗੇ ਹੋਏ ਨੇ।
ਸੰਗਤਾਂ ਦੀ ਰੂਹ ਗਦਗਦ ਹੋ ਜਾਵੇ।
ਸੰਗਤਾਂ ਦੀ ਰੂਹ ਗਦ ਗਦ ਹੋ ਜਾਵੇ।